A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪੰਜਾਬ ਸਰਕਾਰ ਦੇ ਵੱਲੋਂ ਜੋ ਇੱਕ ਮੁਹਿੰਮ ਚਲਾਈ ਗਈ ਹੈ, ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਬੂਟੇ ਲਗਾਏ ਜਾ ਰਹੇ ਨੇ। ਸੋ ਅੱਜ ਨਗਰ ਕੌਂਸਲ ਕੁਰਾਲੀ ਵੱਲੋਂ ਕੁਰਾਲੀ ਸ਼ਹਿਰ ਦੇ ਵਿੱਚ ਜੋ ਬੂਟੇ ਲਗਾਏ ਜਾ ਰਹੇ ਨੇ, ਅੱਜ ਇੱਥੇ ਕਾਫੀ ਸਾਰੇ ਬੂਟੇ ਲਗਾਏ ਗਏ ਨੇ, ਜਿੱਥੇ ਕਿ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ, ਉਹਨਾਂ ਦੇ ਪਿਤਾ ਜੀ ਜੋਧਾ ਸਿੰਘ ਮਾਨ ਜੀ ਵੀ ਇੱਥੇ ਪਹੁੰਚੇ ਨੇ। ਨਗਰ ਕੌਂਸਲ ਦੇ ਜੋ ਕਾਰਜਕਾਰੀ ਅਫਸਰ ਨੇ, ਉਹ ਵੀ ਇੱਥੇ ਪਹੁੰਚੇ ਨੇ। ਕਾਉਂਸਲਰ ਬਹਾਦਰ ਸਿੰਘ ਓਕੇ, ਖੁਸ਼ਵੀਰ ਸਿੰਘ ਹੈਪੀ ਅਤੇ ਉਹਨਾਂ ਦੇ ਨਾਲ ਜੋ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ ਹਰੀਸ਼ ਰਾਣਾ ਜੀ, ਉਹ ਵੀ ਇੱਥੇ ਮੌਜੂਦ ਨੇ। ਸੋ ਇੱਥੇ ਜਿਹੜੇ ਬੂਟੇ ਲਗਾਏ ਗਏ ਨੇ, ਉਹਨਾਂ ਦੀਆਂ ਝਲਕੀਆਂ ਵੀ ਦਿਖਾਉਂਦੇ ਆ ਅਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਕਿ ਕੀ ਇਹਨਾਂ ਦਾ ਕਹਿਣਾ।
ਗਈ ਹੈ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਈਓ ਸਾਹਿਬ ਕੁਰਾਲੀ ਦੇ ਵੱਖ-ਵੱਖ ਥਾਵਾਂ ਤੇ ਬੂਟੇ ਲਾ ਰਹੇ ਹੈ। ਅ, ਸਰ, ਕਿਹੜੀ ਸਕੀਮ ਦੇ ਤਹਿਤ ਇਹ ਬੂਟੇ ਲਾਏ ਜਾ ਰਹੇ ਨੇ? ਕੁਰਾਲੀ 'ਚ ਕਿੰਨੇ ਬੂਟੇ ਲੱਗਣਗੇ ਜੀ?
ਦੇਖੋ, ਇਹ ਪੂਰੇ ਇੱਕ ਪੰਜਾਬ ਦੀ ਮੁਹਿੰਮ ਹੈ, ਜਿਹਦੇ ਵਿੱਚ ਤਕਰੀਬਨ ਸੀ ਐਮ ਸਾਹਿਬ ਨੇ ਤਿੰਨ ਕਰੋੜ ਬੂਟੇ ਦਾ ਟਾਰਗੇਟ ਲਿਆ ਤੇ ਸਾਡੇ ਜਿਹੜੇ ਮੋਹਾਲੀ ਦੇ ਵਿੱਚ ਅਸੀਂ ਟੋਟਲ ਚੌਦਾਂ ਲੱਖ ਬੂਟਾ ਲਾਉਣਾ ਤੇ ਜਿਹਦੇ ਵਿੱਚੋਂ ਸਾਡੇ ਜਿੱਥੇ ਅਸੀਂ ਖੜ੍ਹੇ ਹਾਂ ਕੁਰਾਲੀ ਸ਼ਹਿਰ ਦੇ ਵਿੱਚ, ਅਸੀਂ ਦਸ ਹਜ਼ਾਰ ਬੂਟੇ ਦਾ ਟਾਰਗੇਟ ਲਿਆ ਤੇ ਇਹਦਾ ਅੱਧ ਨੇੜੇ ਤੇੜੇ ਲੱਗਣ ਲੱਗਿਆ। ਤੇ ਅੱਜ ਵੀ ਇਹਨਾਂ ਨੇ ਇੱਕ ਹਜ਼ਾਰ ਬੂਟਾ ਜਿਹੜਾ ਸਾਡੇ ਮਿਊਨਿਸਪੈਲਿਟੀ ਹੈ, ਸਾਡੇ ਈਓ ਸਾਹਿਬ ਬੈਠੇ ਹੈ, ਸਾਡੇ ਚੇਅਰਮੈਨ ਸਾਹਿਬ ਬੈਠੇ ਆ, ਸਾਡੇ ਐਮ ਸੀ ਓਕੇ ਜੀ ਔਰ ਦੂਸਰੇ ਜਿੰਨੇ ਐਮ ਸੀ ਸਾਹਿਬਾਨ, ਸਾਡੇ ਹੈਪੀ ਜੀ, ਸਾਰੇ ਸਾਰੇ ਬੈਠੇ ਆ ਔਰ ਪੂਰੀ ਟੀਮ ਹੈ ਜਿਹੜੀ ਇਹਨਾਂ ਨੇ ਬੜੀ ਮਿਹਨਤ ਨਾਲ ਲਗਾਤਾਰ ਆਉਣ ਵਾਲੀ ਤੀਹ ਤਰੀਕ ਤੱਕ ਇਹਨਾਂ ਨੇ ਕਿਹਾ ਵੀ ਅਸੀਂ ਆਪਦਾ ਟਾਰਗੇਟ ਆ ਜਿਹੜਾ ਅਸੀਂ ਇਹ ਪੂਰਾ ਕਰ ਲਵਾਂਗੇ।
ਮਾਨ ਸਾਹਿਬ, ਇਹ ਕਿਹੜੇ ਕਿਹੜੇ ਬੂਟੇ ਲਾਏ ਜਾ ਰਹੇ ਜੀ ਇੱਥੇ? ਕਿਹੜੇ ਕਿਹੜੇ ਕਿਸਮ ਦੇ ਜੀ?
ਦੇਖੋ, ਜ਼ਿਆਦਾਤਰ ਜਿਹੜੇ ਆਪਾਂ ਬੂਟੇ ਲਾ ਰਹੇ ਹਾਂ ਪੰਜਾਬ ਦੇ ਵਿੱਚ, ਉਹ ਬੂਟੇ ਜੋ ਸਾਡੇ ਟਰੈਡੀਸ਼ਨ ਪੌਦੇ ਹੈ, ਜਿਵੇਂ ਸਾਡੇ ਟਾਹਲੀ ਹੈ, ਅੰਬ ਹੈ, ਅਰਜਨ ਹੈ ਅਤੇ ਹੋਰ ਜਿੰਨੇ ਵੀ ਇਸ ਤਰ੍ਹਾਂ ਦੇ ਜਿਹੜੇ ਪੌਦੇ ਨੇ, ਸਫੈਦਾ ਵਗੈਰਾ ਜਾਂ ਜਿ- ਜਿ- ਜਿੰਨੇ ਵੀ ਬੂਟੇ ਜਿਹੜੇ ਸਾਡੇ ਪਹਿਲਾਂ ਚੱਲਦੇ ਸੀਗੇ, ਉਹੀ ਬੂਟੇ ਇਹ ਜ਼ਿਆਦਾਤਰ ਲਾਏ ਜਾ ਰਹੇ ਆ। ਕਿਉਂਕਿ ਜਿਹੜਾ ਸਾਡਾ ਗਲੋਬਲ ਵਾਰਮਿੰਗ ਹੈ ਵਰਲਡ ਪੱਧਰ 'ਤੇ, ਇਹ ਇੱਕ ਬਹੁਤ ਵੱਡਾ ਸਾਨੂੰ ਇੱਕ ਪਤਾ ਲੱਗਿਆ ਵੀ ਜੇ ਅਸੀਂ ਵਾਤਾਵਰਨ ਦੀ ਸੰਭਾਲ ਨਾ ਕੀਤੀ ਤਾਂ ਆਉਣ ਵਾਲੇ ਸਮੇਂ 'ਚ ਜਿਹੜੀ ਮਨੁੱਖਤਾ 'ਤੇ ਬਹੁਤ ਵੱਡਾ ਭਿਆਨਕ ਅਸਰ ਪੈ ਸਕਦਾ। ਇਸ ਕਰਕੇ ਪੂਰੇ ਵਰਲਡ ਦੇ ਵਿੱਚ ਇੱਕ ਇਹ ਡਰਾਈਵ ਚੱਲ ਰਹੀ ਹੈ ਜਿਹੜੀ ਪਲਾਂਟੇਸ਼ਨ ਦੀ ਹੈ, ਅਤੇ ਜਿਹੜੇ ਲੋਕ ਇਹ 'ਚ ਵੱਧ ਚੜ੍ਹ ਕੇ ਹਿੱਸਾ ਪਾਉਣਗੇ ਤਾਂ ਉਹੀ ਲੋਕਾਂ ਨੂੰ ਅਸੀਂ ਬਚਾਉਣ 'ਚ ਕਾਮਯਾਬ ਹੋਵਾਂਗੇ, ਨਹੀਂ ਤਾਂ ਜਿਹੜਾ ਮਨੁੱਖ ਹੈ ਇਹਦੇ ਵਾਸਤੇ ਬੜਾ ਖਤਰਨਾਕ ਸਮਾਂ ਹੋਊਗਾ ਜੇ ਅਸੀਂ ਅੱਜ ਇਹ ਸੰਭਾਲ ਨਾ ਕੀਤੀ।
ਮਾਨ ਸਾਹਿਬ, ਪਲਾਂਟੇਸ਼ਨ ਡਰਾਈਵ ਦੇ ਤਹਿਤ ਤੁਸੀਂ ਦੱਸਿਆ ਵੀ ਚੌਦਾਂ ਲੱਖ ਬੂਟਾ ਲੱਗੇਗਾ। ਪਹਿਲਾਂ ਵੀ ਸਰਕਾਰਾਂ ਦੇ ਤਹਿਤ ਬੂਟੇ ਲੱਗਦੇ ਰਹੇ ਆ, ਉਸ ਤੋਂ ਬਾਅਦ ਇਹਦੀ ਕੋਈ ਅ, ਸਾਂਭ ਸੰਭਾਲ ਦਾ ਕਿਵੇਂ ਜਿੰਮਾ ਹੋਏਗਾ ਕਿ ਅ, ਜ- ਨਹੀਂ ਤਾਂ ਆਮ ਦੇਖਣ ਦੇ ਵਿੱਚ ਆਇਆ ਕਿ ਵੀ ਬੂਟਾ ਲੱਗਦਾ ਤੇ ਉਸ ਤੋਂ ਬਾਅਦ ਅ, ਰਾ- ਰਾਮ ਭਰੋਸੇ ਛੱਡ ਦਿੰਦੇ ਉਹਨਾਂ ਨੂੰ, ਜਾਂ ਡੰਗਰ ਖਾ ਜਾਂਦੇ ਜਾਂ ਸੁੱਕ ਜਾਂਦੇ ਜੀ ਪਾਣੀ ਤੋਂ ਬਗੈਰ।
ਬਿਲਕੁਲ ਬਿਲਕੁਲ, ਮੈਂ ਆਉਣ ਤੋਂ ਪਹਿਲਾਂ ਇਹੀ ਗੱਲ ਪੁੱਛੀ ਇਹਨਾਂ ਨੂੰ ਵੀ ਜਿੱਥੇ ਬੂਟੇ, ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹਦੇ ਚਾਰ ਦੀਵਾਰੀ ਹੈ ਚਾਰੇ ਪਾਸੇ ਜਿੱਥੇ ਆਪਾਂ ਬੈਠੇ ਹਾਂ, ਔਰ ਜਿਨ੍ਹਾਂ ਦੇ ਖੇਤ 'ਚ ਬੂਟੇ ਲੱਗੇ ਆ ਉਹ ਵੀ ਕੋਲ ਹੀ ਬੈਠੇ ਆ ਆਪਣੇ, ਅਤੇ ਇਹਨਾਂ ਨੇ ਪਾਣੀ ਦਾ ਇੰਤਜ਼ਾਮ ਵੀ ਕੀਤਾ ਹੋਇਆ ਇਸ ਵਾਸਤੇ।
ਜੀ ਜੀ ਜੀ।
ਅਤੇ ਹਾਂ, ਜ਼ਿਆਦਾਤਰ ਇਹ ਹੈ ਵੀ ਜਿੱਥੇ ਮੈਂ ਕੱਲ੍ਹ ਵੀ ਕੁਛ ਪਿੰਡਾਂ 'ਚ ਗਿਆ, ਮੁੰਦੋਂ ਜਿਹੜਾ ਭਾਗ ਸਿੰਘ ਉੱਥੇ ਬੂਟੇ ਲਵਾਏ, ਉਹਨਾਂ ਨੂੰ ਵੀ ਪਹਿਲਾਂ ਅਸੀਂ ਇੰਤਜ਼ਾਮ ਕਰਕੇ ਦਿੱਤਾ ਵੀ ਇਹਦੇ ਵਿੱਚ ਜਿਹੜੇ ਗਾਰਡ ਨੇ ਉਹ ਇਹਨੂੰ ਜਿਹੜੇ ਸੜਕਾਂ ਦੇ ਬੂਟੇ ਲੱਗ ਰਹੇ ਆ ਉਹਨਾਂ ਨੂੰ ਅਸੀਂ ਬਚਾਉਣ ਵਾਸਤੇ ਗਾਰਡ ਵਗੈਰਾ ਲਾ ਰਹੇ ਹਾਂ।
ਮਤਲਬ ਜਿੱਥੇ ਵੀ ਬੂਟਾ ਲੱਗੇਗਾ ਉੱਥੇ ਪਾਣੀ ਦਾ ਇੰਤਜ਼ਾਮ। ਜੀ ਜੀ ਜੀ।
ਅੱਜ ਮਾਜਰੀ ਸਾਈਡ 'ਤੇ ਅੱਜ ਅੱਜ ਤਕਰੀਬਨ ਤੀਹ ਤੋਂ ਚਾਲੀ ਹਜ਼ਾਰ ਬੂਟਾ ਲੱਗ ਰਿਹਾ। ਹੋਰ ਵੀ ਬਹੁਤ ਸਾਰੀ ਜਗ੍ਹਾ 'ਤੇ ਲਗਾਤਾਰ ਹੀ ਮਤਲਬ ਕਿ ਬਹੁਤ ਜ਼ਿਆਦਾ ਉਹ ਕੀਤੇ ਹੋਏ। ਅਸੀਂ ਨਾਲ ਦੀ ਨਾਲ ਜੇ ਬੂਟੇ ਲਵਾ ਰਹੇ ਇਹਨਾਂ ਨੂੰ ਸੰਭਾਲ ਦਾ ਵੀ ਅਸੀਂ ਨਾਲ ਦੀ ਨਾਲ ਇਹਨਾਂ ਨੂੰ ਕਹਿ ਰਹੇ ਹਾਂ ਵੀ ਜ਼ਿੰਮਾ ਲਓ, ਪਾਣੀ ਦਾ ਵੀ ਜ਼ਿੰਮਾ ਲਓ, ਹਰੇਕ ਚੀਜ਼ ਦਾ ਜ਼ਿੰਮਾ ਲਓ। ਜਿਹੜੇ ਇੱਕ ਦੋ ਪਰਸੈਂਟ ਬੂਟੇ, ਪੰਜ ਪਰਸੈਂਟ, ਦਸ ਪਰਸੈਂਟ ਬੂਟੇ ਮਰਨ ਦੀ ਕਗਾਰ 'ਤੇ ਆਉਂਦੇ ਆ ਤਾਂ ਅਸੀਂ ਸਾਡੀ ਇਹ ਵੀ ਉਹਨੂੰ ਪਲੇਸ ਕਰ ਦਿਓ।
ਰਿਪਲੇਸ ਕਰ ਦਿਓ ਉਹਨਾਂ ਨੂੰ।
Thank you.
ਚੇਅਰਮੈਨ ਸਾਹਿਬ, ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਇੱਕ ਚੰਗੀ ਮੁਹਿੰਮ ਹੈ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਫੀ ਬੂਟੇ ਲਾਏ ਗਏ ਨੇ ਸ਼ਹਿਰ 'ਚ।
ਦੇਖੋ, ਜਿਵੇਂ ਕਿ ਆਪਾਂ ਦੇਖਿਆ ਕਿ ਪਿਛਲੇ ਕਾਫੀ ਸਮੇਂ ਤੋਂ ਨਾ ਬਹੁਤ ਬੂਟੇ ਵੱਢ ਹੋ ਗਏ ਸੀ, ਬਹੁਤ ਨੁਕਸਾਨ ਹੋ ਚੁੱਕਿਆ ਸੀ, ਜਿਹੜਾ ਕਿ ਆਪਾਂ ਨੂੰ ਵਾਤਾਵਰਨ ਦੇ ਰੂਪ 'ਚ ਵੀ ਦੇਖਣ ਨੂੰ ਮਿਲਿਆ ਕਿ ਆਪਾਂ ਦੇਖਿਆ ਕਿ ਆਹ ਹੁਣ ਆਹ ਜਿਹੜੀ ਗਰਮੀਆਂ ਲੰਘ ਚੱਲ ਰਹੀਆਂ ਅਤੇ ਆਪਾਂ ਨੂੰ ਕਿੰਨੀ ਜ਼ਿਆਦਾ ਗਰਮੀ ਆਪਾਂ ਨੂੰ ਇਸ ਵਾਰ ਭੁਗਤਣੀ ਪਈ ਆਪਾਂ ਨੂੰ। ਅਤੇ ਉਹਨੂੰ ਦੇਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਨੇ ਬਹੁਤ ਵੱਡਾ ਜਿਹੜਾ ਕਿ ਉਹਨਾਂ ਨੇ ਮੁਹਿੰਮ ਚਲਾਈ। ਉਹਨਾਂ ਨੇ ਲਗਭਗ, ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਤਿੰਨ ਕਰੋੜ ਬੂਟਾ ਪੂਰੇ ਪੰਜਾਬ ਦੇ ਵਿੱਚ ਲੱਗ ਰਿਹਾ ਹੈ, ਕਿਉਂਕਿ ਮਾਨ ਸਾਹਿਬ ਬਹੁਤ ਜ਼ੋਰ ਨਾਲ ਲੱਗੇ ਹੋਏ ਨੇ ਅਤੇ ਸਾਰੇ ਸਾਡੇ ਹਰ ਇੱਕ ਹਲਕੇ ਨੂੰ ਉਹਦੇ ਪ੍ਰੋਪਰ ਟਾਰਗੇਟ ਦਿੱਤੇ ਗਏ ਨੇ, ਉਹਦੇ ਹਰ ਡਿਪਾਰਟਮੈਂਟ ਨੂੰ ਉਹਦੇ ਬੂਟੇ ਲਾਉਣ ਵਾਸਤੇ ਕਿਹਾ ਗਿਆ, ਚਾਹੇ ਉਹ ਲੋਕਲ ਡਿਪਾਰਟਮੈਂਟ ਹੋਵੇ, ਚਾਹੇ ਉਹ ਇਰੀਗੇਸ਼ਨ ਹੋਵੇ, ਚਾਹੇ ਉਹ ਕੋਈ ਮੰਡੀ ਬੋਰਡ ਹੋਵੇ, ਉਹ ਸਾਰੇ ਡਿਪਾਰਟਮੈਂਟ ਆਪਣੇ ਆਪਣੇ ਜਿਹੜੇ ਆ ਬੂਟੇ ਲਗਾ ਰਹੇ ਨੇ। ਅਤੇ ਉਸੇ ਮੁਹਿੰਮ ਦੇ ਤਹਿਤ ਅੱਜ ਅੱਜ ਸਾਰੀ ਸਾਡੀ ਆਮ ਆਦਮੀ ਪਾਰਟੀ ਟੀਮ ਇੱਥੇ ਬੂਟੇ ਲਾਉਣ ਵਾਸਤੇ ਆਈ ਸੀ ਅਤੇ ਸਰਦਾਰ ਜੋਧਾ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕੁਰਾਲੀ ਸ਼ਹਿਰ ਦੇ ਵਿੱਚ ਦਸ ਹਜ਼ਾਰ ਬੂਟਾ ਲੱਗ ਰਿਹਾ ਹੈ ਅਤੇ ਲਗਭਗ ਆਪਣੇ ਹਲਕੇ ਖਰੜ ਦੇ ਵਿੱਚ ਤਿੰਨ ਲੱਖ ਬੂਟਾ ਲੱਗੇਗਾ ਜੀ। ਅਤੇ ਅੱਜ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਤੀਹ ਹਜ਼ਾਰ ਤੋਂ ਵੱਧ ਬੂਟਾ ਤਾਂ ਇਕੱਲਾ ਆਪਣੇ ਮਾਜਰੀ ਬਲਾਕ ਦੇ ਵਿੱਚ ਲੱਗ ਰਿਹਾ ਹੈ ਅਤੇ ਚਾਰ ਹਜ਼ਾਰ ਬੂਟਾ ਜਿਹੜਾ, ਪੰਜ ਹਜ਼ਾਰ ਬੂਟਾ ਉਹ ਕੁਰਾਲੀ ਵਿੱਚ ਲੱਗ ਚੁੱਕਿਆ ਹੁਣ ਤੱਕ ਜੀ।
ਚੇਅਰਮੈਨ ਸਾਹਿਬ, ਅ, ਤੁਹਾਡੇ ਅਧੀਨ ਪਿੰਡ ਵੀ ਆਉਂਦੇ ਹੈਗੇ ਆ, ਅ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਖੇਤਾਂ ਦੇ ਵਿੱਚ ਵੀ ਚਲੋ ਅ, ਜੇ ਇੱਕ ਇੱਕ ਖੇਤ ਹੈ, ਕਿੱਲਾ ਜ਼ਮੀਨ ਹੈਗੀ ਹੈ ਜਾਂ ਘੱਟ ਹੈਗੀ ਹੈ, ਕਨਾਲ ਹੈਗੀ ਹੈ, ਵੀ ਚਾਰੇ ਖੁੰਝਿਆਂ ਤੇ ਚਾਰ ਚਾਰ ਦਰਖਤ ਲਾ ਲੈਣ।
ਮਾਨ ਸਾਹਿਬ ਨੇ ਪਿੱਛੇ ਜਿਹੇ ਇੱਕ ਮੀਟਿੰਗ ਬੁਲਾਈ ਸੀ ਜੀ, ਅੱਜ ਤੋਂ ਇੱਕ ਲਗਭਗ ਇੱਕ ਮਹੀਨਾ ਪਹਿਲਾਂ ਜੀ। ਮਾਨ ਸਾਹਿਬ ਨੇ ਹਰ ਇੱਕ ਪਿੰਡ ਦੇ ਵਲੰਟੀਅਰ ਨੂੰ, ਬਲਾਕ ਪ੍ਰਧਾਨ ਨੂੰ, ਸਾਰਿਆਂ ਨੂੰ ਉੱਥੇ ਬੁਲਾਇਆ ਸੀ ਅਤੇ ਬੁਲਾ ਕੇ ਮਾਨ ਸਾਹਿਬ ਨੇ ਕਿਹਾ ਸੀ, ਮੰਤਰੀ ਮੈਡਮ ਅਨਮੋਲ ਗਗਨ ਮਾਨ ਜੀ ਨੇ, ਵੀ ਹਰ ਇੱਕ ਪਿੰਡ ਦੇ ਵਿੱਚ ਆਪਣੇ ਪੱਧਰ 'ਤੇ ਆਪਣੀ ਟੀਮਾਂ, ਜਿਹੜੀ ਟੀਮ ਹੈਗੀ ਸਾਡੀ ਆਮ ਆਦਮੀ ਪਾਰਟੀ ਦੀ, ਉਹ ਬੂਟੇ ਲਾਉਣ। ਅਤੇ ਜਿਹੜੇ ਖੱਡੇ ਆ ਪਹਿਲਾਂ ਤਿਆਰ ਕੀਤੇ ਗਏ ਉੱਥੇ ਜੀ, ਅਤੇ ਉਸੇ ਪਲੈਨਿੰਗ ਦੇ ਅਧੀਨ ਪਰਸੋਂ ਰਾਮਪੁਰ ਟੱਪ ਆਪਣਾ ਮੁੰਦੋ ਸੰਗਤੀਆਂ ਦੇ ਵਿੱਚ, ਮੁੰਦੋ ਭਾਗ ਸਿੰਘ ਦੇ ਵਿੱਚ ਲਗਭਗ ਇੱਕ ਹਜ਼ਾਰ ਬੂਟਾ ਲਗਾਇਆ ਗਿਆ ਅਤੇ ਇੱਦਾਂ ਹੀ ਹਰ ਪਿੰਡ ਦੇ ਵਿੱਚ ਇਹ ਕੰਮ ਚੱਲ ਰਿਹਾ। ਬਰੋਲੀ ਪਿੰਡ ਦੇ ਵਿੱਚ ਲਗਭਗ ਮੇਰੇ ਖਿਆਲ ਜੀ ਦੋ ਹਜ਼ਾਰ ਬੂਟਾ ਲੱਗਿਆ ਉੱਥੇ ਜੀ। ਹਰ ਪਿੰਡ ਦੇ ਵਿੱਚ ਬੂਟੇ ਲੱਗ ਰਹੇ ਨੇ ਆਪਣੇ ਬੇਸ 'ਤੇ ਵੀ। ਜਿਹੜਾ ਸਾਡਾ ਟਾਰਗੇਟ ਤਿੰਨ ਲੱਖ ਬੂਟੇ ਦਾ ਹੈਗਾ, ਵੀ ਸਾਨੂੰ ਉਮੀਦ ਹੈ ਕਿ ਅਸੀਂ ਕਮ ਸੇ ਕਮ ਉਹਨੂੰ ਡਬਲ ਅਚੀਵ ਕਰਾਂਗੇ ਉਹਨੂੰ।
Thank you. ਵੀਰ ਜੀ, ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ ਪਿਛਲੇ ਕੁਝ ਦਿਨ ਤੋਂ ਲਗਾਤਾਰ, ਕਿੰਨੇ ਕੁ ਬੂਟੇ ਆ ਜਿਹੜੇ ਸ਼ਹਿਰ ਵਿੱਚ ਲਗਾਏ ਜਾਣਗੇ ਤੇ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਦੇਖੋ ਜੀ, ਬਹੁਤ ਵੱਡਾ ਸਾਡੀ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ ਜੀ, ਕਿ ਆਪਾਂ ਨੂੰ ਪਤਾ ਮਾਨ ਸਾਹਿਬ ਨੇ ਕਿਹਾ ਕਿ ਪੂਰੇ ਵਰਲਡ ਦੇ ਵਿੱਚ ਗਲੋਬਲ ਵਾਰਮਿੰਗ ਹੋ ਰਹੀ ਹੈ, ਜਿਸ ਦੇ ਤਹਿਤ ਬਹੁਤ ਜਿਹੜਾ ਜਨਜੀਵਨ ਹੈ, ਵਾਯੂਮੰਡਲ ਅਸਤ ਵਿਅਸਤ ਹੋ ਰਿਹਾ, ਉਸ ਦਾ ਪ੍ਰਭਾਵ ਮਾਨਵਤਾ 'ਤੇ ਵੀ ਪੈ ਰਿਹਾ ਔਰ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ, ਬਹੁਤ ਵੱਡਾ ਫੈਸਲਾ, ਸ਼ਲਾਘਾਯੋਗ ਹੈ। ਪਰ ਲੋੜ ਹੈ ਜੀ ਇਸ ਨੂੰ ਪ੍ਰੈਕਟੀਕਲੀ ਅਪਲਾਈ ਕਰਨ ਦੀ ਔਰ ਜਿਸ ਦੇ ਮੱਦੇਨਜ਼ਰ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅੱਜ ਸਾਡੇ ਸ਼ਹਿਰ ਨੂੰ ਜਿਹੜਾ ਟੀਚਾ ਮਿਲਿਆ ਦਸ ਹਜ਼ਾਰ ਬੂਟਾ ਲਾਉਣ ਦਾ, ਸਾਡੇ ਸਤਿਕਾਰਯੋਗ ਈਓ ਸਾਹਿਬ ਸ ਸਾਡੇ ਸਰਦਾਰ ਪਰਵਿੰਦਰ ਸਿੰਘ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਇਹਨਾਂ ਦੀ ਪੂਰੀ ਟੀਮ, ਐਸ I ਸਾਹਿਬ, ਸਾਰੇ ਸਾਡਾ ਅਮਲਾ ਫੈਲਾ ਸਾਡੀ ਨਗਰ ਕੌਂਸਲ ਦਾ, ਇਹ ਉਪਰਾਲਾ ਜਿਹੜਾ ਸਾਨੂੰ ਟੀਚਾ ਦਿੱਤਾ ਗਿਆ ਇਸ ਨੂੰ ਪੂਰਾ ਕਰ ਰਹੇ ਹਾਂ ਜੀ। ਬਹੁਤ ਵੱਡੀ ਗੱਲ ਹੈ, ਪਰ ਬੂਟੇ ਲਾਉਣ ਨਾਲੋਂ ਬੂਟੇ ਸੰਭਾਲਣ ਦੀ ਬਹੁਤ ਲੋੜ ਹੈ ਔਰ ਮੈਂ ਤਾਂ ਕਹਾਂਗਾ ਕਿ ਇਹ ਬਹੁਤ ਸਮੇਂ ਦੀ ਵੀ ਲੋੜ ਹੈ ਔਰ ਸਾਡੇ ਜਿਹੜਾ ਗਲੋਬਲ ਵਾਰਮਿੰਗ ਹੈ ਜਿਹੜੀ ਹੋ ਰਹੀ ਹੈ।
ਬਾਅਦ ਜਿਵੇਂ ਕਿ ਤੁਸੀਂ ਕਹਿ ਕੇ ਬੂਟੇ ਬਚਾਉਣ ਦੀ ਵੀ ਜ਼ਰੂਰਤ ਹੈਗੀ ਹੈ, ਜਿਹੜੇ ਸੜਕਾਂ ਦੇ ਉੱਪਰ ਲੱਗਣੇ, ਜਿਵੇਂ ਆਮ ਅ, ਅਵਾਰਾ ਪਸ਼ੂਆਂ ਦੀ ਪਰੇਸ਼ਾਨੀ ਬਣੀ ਰਹਿੰਦੀ ਹੈ, ਬੂਟੇ ਖਰਾਬ ਹੋ ਜਾਂਦੇ ਆ, ਉਹਨਾਂ ਨੂੰ ਬਚਾਉਣ ਲਈ ਗਾਰਡ ਵੀ
ਹਾਂਜੀ
ਉਧਰ ਲਈ ਮੈਸਾਂ ਲੈ ਕੇ ਫਿਰੀ ਜਾਂਦੇ ਜੀ।
ਲੱਗਣਗੇ ਇਹਨਾਂ ਦੇ?
ਹਾਂਜੀ, ਉਹਦੇ ਲਈ ਸਾਡੇ ਈਓ ਸਾਹਿਬ ਨੇ ਸਾਨੂੰ ਅਸੀਂ ਪਿੱਛੇ ਇਹਨਾਂ ਤੋਂ ਡਿਮਾਂਡ ਕਰੀ ਸੀ, ਇਹ ਕਹਿੰਦੇ ਅਸੀਂ ਪੰਦਰਾਂ ਸੌ ਟਰੀ ਗਾਰਡ ਅਸੀਂ ਮੰਗਾਇਆ ਹੈ ਜੀ, ਔਰ ਜਿੱਥੇ ਲੋੜ ਹੋਊਗੀ ਉੱਥੇ ਜ਼ਰੂਰ ਲਾਵਾਂਗੇ।
ਜੀ
ਪਰ ਅੱਜ ਸੜਕਾਂ 'ਤੇ ਲਾਉਣ ਦੀ ਬਜਾਏ ਸਾਨੂੰ ਕਲੋਨੀਆਂ ਜਿਹੜੀਆਂ ਕਿ ਸਾਡੀਆਂ ਧੜਾ ਧੜ ਸਾਡੇ
ਜੀ, ਪੱਥਰ ਦਾ ਸੀਮੈਂਟ ਹੋ ਗਿਆ ਜੰਗਲ, ਹਾਂਜੀ।
ਜਿਹੜੀਆਂ ਕਿ ਦਰੱਖਤਾਂ ਦੀ ਜਗ੍ਹਾ ਅੱਜ ਬੜੇ ਬੜੇ ਮਨਾਰ ਨਿਕਲ ਰਹੇ ਹੈ, ਉੱਥੇ ਸਮੇਂ ਦੀ ਲੋੜ ਹੈ ਕਿ ਉੱਥੇ ਵੀ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਕਿ ਬੂਟੇ ਲਾਏ ਜਾਣ, ਹਰ ਘਰ ਵਿੱਚ ਬੂਟਾ ਲੱਗੇ ਤਾਂ ਕਿ ਸਾਡਾ ਜਿਹੜਾ ਜਨ ਜੀਵਨ ਹੈ ਉਹ ਵਧੀਆ ਨਿਕਲੇ।
ਵੀਰ ਜੀ, ਜਦੋਂ ਕੋਈ ਨਕਸ਼ਾ ਪਾਸ ਹੁੰਦਾ, ਉਸ ਵਕਤ ਵੀ ਨਕਸ਼ਾ ਪਾਸ ਹੋਣ ਵਾਲਿਆਂ ਨੂੰ ਸਮਝਾਇਆ ਜਾਂਦਾ ਵੀ ਬੂਟੇ ਲਾਏ ਜਾਵੇ ਘਰ ਦੇ ਵਿੱਚ?
ਸਰ, ਕਾਨੂੰਨ ਮੁਤਾਬਕ ਤਾਂ ਸਾਨੂੰ ਈਓ ਸਾਹਿਬ ਨੇ ਕਿਹਾ ਕਿ ਇਹ ਇੱਕ ਲਾਅ ਹੈ ਕਿ ਜਿੱਥੇ ਘਰ ਬਣੂਗਾ ਉੱਥੇ ਬੂਟਾ ਵੀ ਲੱਗੂਗਾ ਅਤੇ ਬਹੁਤ ਜ਼ਰੂਰੀ ਹੈ। ਔਰ ਸਾਰਿਆਂ ਨੂੰ ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਆਪਾਂ ਵਾਯੂਮੰਡਲ ਨੂੰ ਆਪਣੇ ਨੂੰ ਸੰਵਾਰੀਏ, ਕਿਉਂਕਿ ਸਾਡਾ ਸ਼ਹਿਰ ਤਾਂ ਪਹਿਲਾਂ ਹੀ ਬਾਗਾਂ ਵਾਲਾ ਬੋਲਦੇ ਸੀ ਇਸ ਨੂੰ, ਕਿਉਂਕਿ ਬਾਗਾਂ ਵਾਲਾ ਮੋਰਿੰਡੇ ਨੂੰ ਵੀ ਬਾਗਾਂ ਵਾਲਾ ਬੋਲਦੇ ਸੀ, ਕਿਉਂਕਿ ਇੱਥੇ ਬਾਗ ਹੁੰਦੇ ਸੀ, ਅੰਬਾਂ ਦੇ ਬਾਗ, ਲੋਕ ਅੰਬ ਵੀ ਚੂਪਦੇ ਸੀ ਅਤੇ ਵਾਯੂਮੰਡਲ ਵੀ ਕਿੰਨਾ ਵਧੀਆ ਹੁੰਦਾ ਸੀ।
ਜੀ,
ਪਰ ਅੱਜ ਸਾਰਾ ਸਿਸਟਮ ਚੇਂਜ ਹੋ ਗਿਆ। ਪਰ ਅੱਜ ਸਮੇਂ ਦੀ ਲੋੜ ਹੈ, ਸਰਕਾਰ ਨੇ ਬਹੁਤ ਵਧੀਆ ਸੋਚ ਸੋਚੀ ਹੈ ਕਿ ਆਪਾਂ ਇਸ ਨੂੰ ਪੂਰਾ ਕਰੀਏ, ਨੇਪਰੇ ਚਾੜੀਏ ਜੀ। ਹਾਂਜੀ, ਧੰਨਵਾਦ ਜੀ।
ਕੁਰਾਲੀ ਦੇ ਵਿੱਚ ਕਿਹੜੇ ਕਿਹੜੇ ਸਥਾਨਾਂ ਦੇ ਉੱਪਰ ਤੁਸੀਂ ਲਾ ਰਹੇ ਹੋ?
ਕੁਰਾਲੀ ਦੇ ਵਿੱਚ ਜਿਵੇਂ ਅੱਜ ਇੱਥੇ ਹੋ ਗਿਆ, ਨੇੜੇ ਜਿਹੜਾ ਹੈਗਾ ਸੰਕਟ ਮੋਚਨ ਮੰਦਿਰ ਜਿਹੜਾ ਹੈਗਾ ਆਪਾਂ ਇੱਥੇ ਲਾ ਰਹੇ ਹਾਂ।
ਐਸਟੀਪੀ, ਹਾਂਜੀ
ਉੱਧਰ ਐਸ ਟੀ ਪੀ ਦੇ ਨਾਲ ਪਰਲੇ ਪਾਸੇ ਸਾਡਾ ਉੱਥੇ ਬੂਟੇ ਲਾਏ ਹੈਗੇ ਆ। ਬਾਕੀ ਵੱਖ-ਵੱਖ ਕਲੋਨੀਆਂ ਦੇ ਵਿੱਚ ਜਿਹੜੀਆਂ ਪ੍ਰਾਈਵੇਟ ਕਲੋਨੀਆਂ ਵੀ ਹੈਗੀਆਂ, ਉੱਥੇ ਵੀ ਅਸੀਂ ਉਹਨਾਂ ਨੇ ਜਿਹੜੇ ਔਰਨਾਮੈਂਟਲ ਬੂਟੇ ਨੇ ਉਹ ਤਾਂ ਕਲੋਨੀ ਦੀ ਸ਼ੋਅ ਦੇ ਲਈ ਉਹ ਲਾਉਂਦੇ ਹੈਗੇ ਆ, ਕਲੋਨੀ ਦੀ ਬਿਊਟੀ ਲਈ ਲਗਾਉਂਦੇ ਆ।
ਜੀ ਜੀ
ਪਰ ਅਸੀਂ ਨਾਲ ਹੀ ਉਹਨਾਂ ਨੂੰ ਇਹ ਟਾਰਗੇਟ ਵੀ ਦਿੱਤਾ ਵੀ ਜਿੱਡੀ ਕੁ ਕਲੋਨੀ ਆ, ਸੌ, ਦੋ ਸੌ, ਢਾਈ ਸੌ ਬੂਟਾ ਜਿਹੜਾ ਸਾਡੇ ਟਰੈਡੀਸ਼ਨਲ ਬੂਟੇ ਨੇ ਉਹ ਵੀ ਜ਼ਰੂਰ ਲਗਾਉਣ।
ਜੀ।
ਉਹ ਅਸੀਂ ਉਹਨਾਂ ਨੂੰ ਬੂਟੇ ਪ੍ਰੋਵਾਈਡ ਕੀਤੇ ਨੇ ਅਤੇ ਲਗਾ ਹੋ ਰਹੇ ਨੇ, ਉਹਦੀ ਸਾਂਭ ਸੰਭਾਲ ਵੀ ਉਹ ਕਰਨਗੇ। ਅਤੇ ਇਸੇ ਤਰ੍ਹਾਂ ਸਾਡਾ ਜਿਹੜਾ ਹੈਗਾ ਕੁਰਾਲੀ ਸ਼ਹਿਰ ਦੇ ਵਿੱਚ ਦਸ ਹਜ਼ਾਰ ਬੂਟੇ ਲਾਉਣ ਦਾ ਟਾਰਗੇਟ ਹੈ ਵੱਖ-ਵੱਖ ਥਾਵਾਂ 'ਤੇ। ਉਹ ਥਾਵਾਂ ਭਾਵੇਂ ਮਿਊਨਿਸਪੈਲਿਟੀ ਦੀਆਂ ਹੋਣ ਜਾਂ ਪ੍ਰਾਈਵੇਟ ਥਾਵਾਂ ਹੋਣ, ਅਸੀਂ ਉੱਥੇ ਆਮ ਲੋਕਾਂ ਦੇ ਸਹਿਯੋਗ ਨਾਲ ਵੀ ਅਤੇ ਘਰਾਂ 'ਚ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹਦੇ ਘਰ 'ਚ ਜੇ ਇੱਕ ਜਾਂ ਦੋ ਬੂਟੇ ਲਾਉਣ ਦਾ ਵੀ ਜਗ੍ਹਾ ਹੈਗੀ ਹੈ ਤਾਂ ਉਹ ਜ਼ਰੂਰ ਬੂਟਾ ਲਾਉਣ, ਕਿਉਂਕਿ ਸਾਡਾ ਵਾਤਾਵਰਨ ਸ਼ੁੱਧ ਤਾਂ ਹੀ ਰਹੂਗਾ ਜੇ ਸਾਡੇ ਕੋਲ ਗਰੀਨ ਗਰੀਨਰੀ ਹੋਊਗੀ, ਬੂਟੇ ਹੋਣਗੇ ਅਤੇ ਸਾਡੇ ਲਈ ਵਾਤਾਵਰਨ ਸਾਡਾ ਇਹੀ ਜਿਹੜਾ ਹੈਗਾ ਦਰੱਖਤ ਸ਼ੁੱਧ ਰੱਖਦੇ ਨੇਗੇ।
ਇਹ ਸਭ ਜਿਸਮੇਂ ਕਿ ਕੋਈ ਅ, ਆਪਣੇ ਪਲਾਟ ਦੇ ਵਿੱਚ ਬੂਟੇ ਲਾਉਣਾ ਚਾਹੁੰਦਾ ਕੁਰਾਲੀ ਹੱਦ ਦੇ ਵਿੱਚ, ਜਾਂ ਕੋਈ ਅ, ਇੱਕ ਦੋ ਬੂਟੇ ਲੈਣਾ ਚਾਹੁੰਦਾ, ਕੀ ਇਹ ਆਪਣੇ ਵੱਲੋਂ ਦਿੱਤੇ ਜਾਣਗੇ?
ਬਿਲਕੁਲ ਬਿਲਕੁਲ ਜੀ, ਅਸੀਂ ਪ੍ਰੋਵਾਈਡ ਕਰਦੇ। ਸਾਡੇ ਤੋਂ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਜਿਹੜੇ ਸਾਨੂੰ ਹੈਗਾ ਵੀ ਇਹ ਲਾ ਰਹੇ ਨੇ ਅਤੇ ਬੂਟੇ ਸੰਭਾਲਣਗੇ, ਅਸੀਂ ਉਹਨਾਂ ਨੂੰ ਬੂਟੇ ਲਾਉਂਦੇ ਹਾਂ, ਦਿੰਦੇ ਹੈਗੇ ਹਾਂ। ਅਸੀਂ ਜਿਹੜੀ ਸਾਡੀ ਉਹਦੇ ਨਾਲ ਅਸੀਂ ਸਾਡੀ ਜਿਹੜੀ ਕ ਕੰਪੋਸਟ ਹੈਗੀ ਹੈ, ਔਰਗੈਨਿਕ ਖਾਦ, ਉਹ ਵੀ ਪ੍ਰੋਵਾਈਡ ਕਰਦੇ ਹਾਂ। ਹੋਰ ਜਿਸ ਤਰ੍ਹਾਂ ਦੀ ਵੀ ਸਹਿਯੋਗ ਬੰਦਾ ਸਾਡੇ ਤੋਂ ਚਾਹੁੰਦਾ ਹੈ, ਅਸੀਂ ਉੱਦਾਂ ਦਾ ਸਹਿਯੋਗ ਉਹਨੂੰ ਦੇ ਰਹੇ ਹਾਂ। ਸਾਡਾ ਮਕਸਦ ਕੁਰਾਲੀ ਭਾਵੇਂ ਉਹ ਕਿਸੇ ਸਰਕਾਰੀ ਜਗ੍ਹਾ 'ਤੇ ਬੂਟੇ ਲੱਗਣ ਜਾਂ ਕਿਤੇ ਪ੍ਰਾਈਵੇਟ ਲੱਗਣ, ਵਾਤਾਵਰਨ ਸਾਰੇ ਕੁਰਾਲੀ ਦਾ ਹੀ ਉਹਦੇ ਨਾਲ ਸ਼ੁੱਧ ਹੋਣਾ ਹੈਗਾ, ਉਹਦਾ ਕੁਰਾਲੀ ਨੂੰ ਹੀ ਫਾਇਦਾ ਮਿਲਣਾ। ਅਤੇ ਸਾਡਾ ਇਹਦਾ ਕੋਈ ਉਹ ਨਹੀਂ ਹੈਗਾ ਵੀ ਬੂਟਾ ਪ੍ਰਾਈਵੇਟ ਥਾਂ 'ਤੇ ਲੱਗ ਰਿਹਾ ਜਾਂ ਸਰਕਾਰੀ ਜਗ੍ਹਾ 'ਤੇ ਲੱਗ ਰਿਹਾ, ਬੂਟਾ ਕੁਰਾਲੀ ਸ਼ਹਿਰ ਦੇ ਅੰਦਰ ਲੱਗ ਰਿਹਾ। ਸਾਡਾ ਮਕਸਦ ਸਿਰਫ ਇੰਨਾ ਹੈਗਾ। ਜੋ ਵੀ ਮੈਂ ਆਮ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜੋ ਵੀ ਆਪਣਾ ਆਪਣੇ ਘਰ ਦੇ ਵਿੱਚ ਜਾਂ ਆਪਣੇ ਪਲੋਟ ਦੇ ਵਿੱਚ ਜਿੰਨੀ ਉਹਦੇ ਕੋਲ ਜਗ੍ਹਾ, ਇੱਕ ਬੂਟੇ ਦੀ, ਦੋ ਦੀ, ਪੰਜ ਦੀ, ਦਸ ਦੀ, ਜਿੰਨੀ ਵੀ ਉਹਦੇ ਕੋਲ ਜਗ੍ਹਾ ਹੈਗੀ ਹੈ, ਤਾਂ ਉਹ ਸਾਨੂੰ ਦੱਸਣ, ਅਸੀਂ ਬੂਟੇ ਅਸੀਂ ਪ੍ਰੋਵਾਈਡ ਕਰ ਦਿਆਂਗੇ, ਦੇਖਭਾਲ ਉਹ ਆਪ ਕਰ।
ਇਹ ਸਭ ਕਿਹੜੇ ਕਿਹੜੇ ਬੂਟੇ ਆਪਣੇ ਕੋਲ ਅਵੇਲੇਬਲ ਹੈ?
ਆਪਣੇ ਕੋਲ ਜੀ ਟਰੈਡੀਸ਼ਨਲ ਬੂਟੇ ਜਿਵੇਂ ਟਾਹਲੀ, ਅੰਬ, ਨਿੰਮ ਅਤੇ ਇੱਦਾਂ ਜਿਹੜੇ ਹੈਗੇ ਆ ਕਿੱਕਰ ਅਤੇ ਜਾਮਣ, ਅਮਰੂਦ, ਤੂਤ, ਇਹ ਸਾਰੇ ਬੂਟੇ ਸਾਡੇ ਕੋਲ ਹੈਗੇ ਆ ਅਤੇ ਇਹ ਅਸੀਂ ਲਗਵਾ ਰਹੇ ਹਾਂ ਸਾਰੇ ਸ਼ਹਿਰ ਦੇ।
ਜਾਮਣ। ਮਿੰਨੀ ਜੰਗਲ ਤੁਹਾਡੇ ਕ੍ਰੀਏਟ ਹੋਣ ਜਾ ਰਿਹਾ, ਤੁਸੀਂ ਅ, ਸੋਬਤੀ ਪਲਾਈਵੁੱਡ ਵੱਲੋਂ ਲਵਾ ਰਹੇ ਹੋ, ਕਿਵੇਂ ਦਾ ਮਹਿਸੂਸ ਹੁੰਦਾ, ਕੀ ਸੋਚ ਕੇ ਕਰਵਾਇਆ ਤੁਸੀਂ?
ਜੀ ਸਰ, ਬੜਾ ਵਧੀਆ ਲੱਗਦਾ।
ਜੀ
ਸਾਡੇ ਪੰਜਾਬ ਸਰਕਾਰ ਨੇ ਵੀ ਬੜਾ ਵਧੀਆ ਉਪਰਾਲਾ ਲਿੱਤਾ ਹੈ ਜ ਬੂਟੇ ਲਾਉਣ ਦਾ, ਅਤੇ ਇਹ ਪੂਰੇ ਜਿਵੇਂ ਪੰਜਾਬ ਨੂੰ ਦੇਖ ਕੇ ਹਿੰਦੁਸਤਾਨ ਦੇ ਲੈਵਲ 'ਤੇ ਇਹ ਸਾਰੀ ਚੀਜ਼ਾਂ ਆਉਣੀ ਚਾਹੀਦੀਆਂ, ਠੀਕ ਹੈ ਨੀ? ਅਤੇ ਇਹਦੇ ਨਾਲ ਸਾਡੀ ਅੱਗੇ ਆਉਣ ਵਾਲੀ ਜਨਰੇਸ਼ਨ ਲਈ ਵੀ ਫਾਇਦਾ ਅਤੇ ਵਾਯੂਮੰਡਲ ਵਾਸਤੇ ਵੀ ਵਧੀਆ ਜੀ ਬੜਾ।
ਜੀ।
ਹਾਂਜੀ, thank you.
ਆਪਣੇ ਇੱਥੇ ਕ੍ਰੀਏਟ ਕਰਾਇਆ, ਹਜ਼ਾਰਾਂ ਦਰਖਤ ਲਵਾਇਆ ਹੈਗਾ, ਅ, ਕੀ ਸੁਪਨਾ ਸੀਗਾ ਤੁਹਾਡਾ, ਕਿਵੇਂ ਤੁਹਾਡੇ ਮਨ ਚ ਆਇਆ ਇਹ?
ਵਾਤਾਵਰਨ ਦੇ ਵਿੱਚ ਜੋ ਗਲੋਬਲ ਵਾਰਮਿੰਗ ਚੱਲ ਰਹੀ ਹੈ, ਉਸ ਨੂੰ ਦੇਖਦੇ ਹੋਏ ਪਲਾਂਟੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਜੀ
ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਮੈਗਾ ਡਰਾਈਵ ਚਲਾਈ ਹੈ ਪਲਾਂਟੇਸ਼ਨ ਦੀ, ਇਹ ਇੱਕ ਬਹੁਤ ਵਧੀਆ ਉਪਰਾਲਾ।
ਜੀ।
ਜੇ ਸਾਡੇ ਵਾਤਾਵਰਨ ਦੇ ਵਿੱਚ ਖਾਲੀ ਜਗ੍ਹਾ ਥਾਵਾਂ 'ਤੇ ਇਹ ਬੂਟੇ ਹੋਣਗੇ, ਦਰੱਖਤ ਹੋਣਗੇ, ਤਾਂ ਸਾਡਾ ਵਾਤਾਵਰਨ ਸ਼ੁੱਧ ਹੋਵੇਗਾ, ਸ਼ੁੱਧ ਹਵਾ ਮਿਲੇਗੀ ਅਤੇ ਸਾਡਾ ਜੀਵਨ ਵੀ ਸੁਖਾਲਾ ਰਹੇਗਾ।
ਧਾਰਮਿਕ ਦ੍ਰਿਸ਼ਟੀ ਨਾਲ ਕੀ ਕਿਵੇਂ ਦੇਖਦੇ ਹੋ ਇਹਨਾਂ ਜੰਗਲਾਂ ਨੂੰ ਜਾਂ ਦਰਖਤਾਂ ਨੂੰ, ਕੁਛ ਇਹਦੇ ਬਾਰੇ ਐਕਸਪਲੇਨ ਕਰੋ ਥੋੜਾ।
ਰਣਜੀਤ ਜੀ, ਜੇ ਕਹਿੰਦੇ ਕੁੱਖ 'ਤੇ ਰੁੱਖ ਬਚੂਗਾ ਤਾਂ ਹੀ ਮਨੁੱਖਤਾ ਬਚੇਗੀ।
ਹਾਂ, ਬਿਲਕੁਲ।
ਅਤੇ ਸਾਡੇ ਜਿਹੜੇ ਪੂਰਵਜ ਆ, ਉਹ ਤਾਂ ਇਹਨਾਂ ਦੀ ਪੂਜਾ ਕਰਦੇ ਸੀ ਦਰੱਖਤਾਂ ਦੀ, ਪਰ ਅੱਜ ਦੀ ਜਿਹੜੀ ਸਾਡੀ ਮਾਨਵਤਾ, ਇਹਨਾਂ ਨੇ ਇਹਦਾ ਬੜਾ ਘਾਣ ਕੀਤਾ। ਵੱਢ ਦਿੱਤੇ ਸੜਕਾਂ ਤੋਂ ਹੀ ਬੂਟੇ ਵੱਢੇ ਗਏ, ਬਾਗ ਵੀ ਉਜਾੜ ਦਿੱਤੇ ਗਏ। ਇਹ ਜਿਹੜਾ ਇਸ ਟਾਈਮ ਦਾ ਅਲਾਰਮ ਹੈ ਨਾ, ਇਹ ਜਿਹੜਾ ਕੁਦਰਤ ਦਾ, ਇਹ ਲੇ ਆਖਰੀ ਹੈ, ਇਹ ਆਖਰੀ ਇੱਕ ਮੌਕਾ ਕੁਦਰਤ ਦੇ ਰਹੀ ਹੈ।
ਗਲੋਬਲ ਵਾਰਮਿੰਗ।
ਜਿੱਦਾਂ ਦਾ ਇਸ ਟਾਈਮ ਮੌਸਮ ਹੈ, ਇਹ ਆਖਰੀ ਮੌਕਾ ਇਨਸਾਨੀਅਤ ਵਾਸਤੇ ਵੀ ਜੇ ਸੰਭਲਣਾ ਸੰਭਲ ਜੋ, ਅਗਲੇ ਸਾਲਾਂ ਵਿੱਚ ਤਾਂ ਇਹ ਵੀ ਨਹੀਂ ਮੌਕਾ ਦੇਗੀ ਕਿ ਤੁਸੀਂ ਬੂਟਾ ਲਾ ਵੀ ਸਕੋਗੇ ਜਾਂ ਬੂਟਾ ਉੱਗ ਵੀ ਜਾਏਗਾ। ਇਸ ਕਰਕੇ ਬਹੁਤ ਜਲਦੀ ਸੁਚੇਤ ਹੋ ਜਾਣਾ ਚਾਹੀਦਾ। ਜਿਵੇਂ ਸਾਡੀ ਜਿਹੜੀ ਪ੍ਰੈਸ ਕਲੱਬ ਹੈ ਕੁਰਾਲੀ ਦਾ, ਇਹ ਇਕੱਲਾ ਪ੍ਰੈਸ ਵਾਲੇ ਨਹੀਂ ਹੈਗੇ, ਇਹ ਸੋਸ਼ਲ ਵਰਕਰ ਵੀ ਨੇ ਕੁਰਾਲੀ ਦੇ, ਸਾਡੇ ਆਪਣੇ ਬੰਦੇ ਹੈ। ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਦਸ ਦਸ ਵੀਹ ਵੀਹ ਬੂਟੇ, ਅਰੁਣ ਜੀ ਤਾਂ ਪੰਜਾਹ ਬੂਟੇ ਘੱਟੋ ਘੱਟ ਲਾਉਣਗੇ ਹੀ ਲਾਉਣਗੇ ਮੈਨੂੰ ਲੱਗਦਾ। ਇਸ ਕਰਕੇ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਅਤੇ ਗੌਰਮੈਂਟ ਨੇ, ਭਗਵੰਤ ਮਾਨ ਜੀ ਨੇ, ਸਾਡੇ ਈਓ ਸਾਹਿਬ ਨੇ, ਸਾਡੇ ਜੋਧਾ ਸਿੰਘ ਜੀ ਮਾਨ, ਸਾਡੇ ਬਾਪੂ ਜੀ ਆਏ ਹੋਏ ਆ ਨਾਲ, ਇਹਨਾਂ ਨੇ ਤਾਂ ਬਹੁਤ ਹੀ ਵਧੀਆ ਮਿਹਨਤ ਕਰਕੇ ਜਿਹੜਾ ਦਸ ਹਜ਼ਾਰ ਬੂਟਾ ਕੁਰਾਲੀ ਦੇ ਏਰੀਏ ਵਿੱਚ ਲੱਗ ਜਾਣਾ, ਪ੍ਰਭੂ ਕਿਰਪਾ ਕਰੂਗਾ, ਜਦੋਂ ਇਹ ਲੈ ਲਹਾਏਗਾ ਨਾ ਤਾਂ ਪਤਾ ਲੱਗੇਗਾ ਵੀ ਕੁਰਾਲੀ ਕੋਈ ਸ਼ਹਿਰ ਹੈ। ਧੰਨਵਾਦ।